ਤਾਂ ਸੋਲਾਂ ਦਸੰਬਰ ਨੂੰ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋਣ ਵਾਲੇ ਦੋਸ਼ੀ ਨੂੰ ਹੁਣ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਗੁਰੂ ਸਾਹਿਬ ਸਿੰਘ ਨਾਮ ਦਾ ਇਹ ਨੌਜਵਾਨ ਹੈ, ਜਿਸ ਦੀ ਕਿ ਉਮਰ ਕਰੀਬ ਚੌਵੀ ਸਾਲ ਹੈ, ਤਾਂ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋ ਗਿਆ ਸੀ, ਜਿਸ ਨੂੰ ਕਿ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਤਾਂ ਕਿਸ ਗੈਂਗਸਟਰ ਦੇ ਕਹਿਣ ਉੱਤੇ ਇਸ ਨੇ ਗੋਲੀ ਚਲਾਈ ਹੈ, ਕਿੰਨੀ ਫਿਰੌਤੀ ਮੰਗੀ ਸੀ ਜਾਂ ਕਿੱਥੋਂ ਮਿਲਿਆ ਸੀ ਹਥਿਆਰ, ਤਾਂ ਸਾਰੇ ਖੁਲਾਸੇ ਜਿਹੜੇ ਕਿ ਹੁਣ ਕੀਤੇ ਜਾਣਗੇ।
ਇੱਕ ਅਹ, ਸੋਲਾਂ ਬਾਰਾਂ ਤਰੀਕ ਨੂੰ ਇੱਥੇ ਅਹ, ਡੇਰਾ ਰੋਡ ਤੇ ਰਕੇਸ਼ ਸੰਘ ਦੀ ਦੁਕਾਨ ਤੇ, ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ। ਉਸ ਤੋਂ ਪਹਿਲੇ ਉਹਨੂੰ ਅਹ, ਦੱਸਿਆ ਨੇ ਕਿ ਫਿਰੌਤੀ ਦੀ ਕਾਲ ਆਈ ਸੀ ਉਹਦੇ ਵੱਲੋਂ, ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕਾਲ। ਉਹ ਫਾਇਰ ਕਰਕੇ ਤੇ ਉਹ ਦੌੜ ਗਿਆ ਸੀ ਉੱਥੋਂ। ਫਿਰ ਉਹ ਉੱਤੇ ਅਸੀਂ ਹਿਊਮਨ ਇੰਟ ਨਾਲ ਤੇ ਆਪਣੇ ਟੈਕਨੀਕਲ ਸਾਰੇ ਸੋਰਸ ਲਗਾ ਕੇ ਅਸੀਂ ਵਿਦਇਨ ਚੌਵੀ ਆਵਰਸ ਹੀ ਅਸੀਂ ਉਸ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ।
ਕੀ ਉਹਦਾ ਸਟੇਟਸ ਹੈ ਜੀ? ਕਿਹਦੇ ਲਈ ਕੰਮ ਕਰਦਾ ਸੀ? ਕਿੰਨੀਆਂ ਰਾਉਂਡ ਫਾਇਰ ਕੀਤੇ? ਕਿੱਥੋਂ ਗ੍ਰਿਫਤਾਰ ਕੀਤਾ?
ਹਾਂ, ਇੱਕ ਫਾਇਰ ਕਰਕੇ ਗਿਆ ਸੀ ਜੀ, ਇਹ ਦੁਕਾਨ ਦੇ ਫਰੰਟ ਤੇ ਹੀ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ। ਤੇ ਇਹ ਜਾਂਚ ਦਾ ਵਿਸ਼ਾ ਜੀ, ਅਹ ਮੈਂ ਇੱਥੇ ਅਹ, ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਅਹ, ਕੰਮ ਕਰ ਰਿਹਾ। ਹਾਂ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਇੱਥੇ ਡਿਸਕਲੋਜ਼ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜੀ ਹੈਂਪਰ ਹੁੰਦੀ ਹੈ।
ਕੋਈ ਵੈਪਨ ਮਿਲਿਆ ਜੀ?
ਨਹੀਂ, ਅਜੇ ਨਹੀਂ। ਵੈਪਨ ਵੱਲੋਂ ਵੀ ਸਾਡੀ ਪੈਰਲਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਜੀ।
ਫਿਰੌਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਸੀ ਗੋਲੀ ਚਲਾਉਣ ਦਾ?
ਨਹੀਂ, ਹਾਲ ਦੀ ਘੜੀ ਜਿੰਨੀ ਕੋਈ ਪ੍ਰੀਲਿਮਿਨਰੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਮੇਨ ਕਾਰਨ ਇਹੋ ਸੀ।
ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ? ਕਿੰਨੀ ਉਮਰ ਹੈ ਜੀ?
ਇਹ ਕਰੀਬ ਚੌਵੀ ਕੁ ਸਾਲ ਉਮਰ ਹੈ, ਦੋ ਭਰਾ ਨੇ, ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਇਹਦੇ ਹੈ ਨਹੀਂ। ਫਾਦਰ ਦੀ ਡੈਥ ਫਾਦਰ ਦੀ ਡੈਥ ਹੋ ਚੁੱਕੀ ਹੈ।
ਕੋਈ ਦੱਸਿਆ ਇਹਨੂੰ?
ਤੇ ਜਿਹੜੇ ਬੰਦਾ ਇਹਦਾ ਹੈਂਡਲਰ ਹੈ, ਜਿਹਨੇ ਇਹਨੂੰ ਇੱਥੇ ਭੇਜਿਆ, ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ ਦੋ ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ ਦੋ ਲੱਖ ਤੈਨੂੰ ਦਿੱਤੇ ਜਾਣਗੇ, ਤੇ ਉਹਦੇ ਲਾਲਚ ਵੈਸੇ ਆ ਕੇ ਨੇ ਇਹ ਕੰਮ ਕੀਤਾ।
ਜਦੋਂ ਰਿਮਾਂਡ ਲਿਆ ਜਾਏਗਾ, ਇਨਵੈਸਟੀਗੇਸ਼ਨ ਚ ਕੀ ਲੱਗਦਾ ਕੀ ਖੁਲਾਸੇ ਹੋ ਸਕਦੇ?
ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ, ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੋਡਸ ਆਪਰੈਂਡੀ ਕੀ ਸੀ, ਕਿਸ ਤਰੀਕੇ ਨਾਲ ਇਹਨੂੰ ਵਿਨ ਓਵਰ ਕੀਤਾ ਤੇ ਉਹ ਪਿੱਛੇ ਇਹਦੇ ਮਗਰ ਹੈ ਕੌਣ ਸੀ ਬੰਦਾ।
ਇਹਨਾਂ ਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿੱਥੋਂ ਜੀ?
ਗੁਰਸਾਹਿਬ ਸਿੰਘ ਹੈ ਇਹਦਾ ਨਾਂ, ਸਨ of Harjeet Singh, Malwan ਪਿੰਡ ਹੈ ਇਹਦਾ, ਘੁੰਮਣ ਕਲਾਂ ਪਿ- ਥਾਣੇ 'ਚ ਪੈਂਦਾ ਪਿੰਡ।
ਗ੍ਰਿਫਤਾਰ ਕਿੱਥੋਂ ਕੀਤਾ?
ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਅਹ, ਇਹ ਸਾਰੀ ਸੀਆਈਏ ਦੀ ਟੀਮ, ਸਾਰੇ ਸਿਟੀ ਦੀ ਟੀਮ, ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਗਿਆ।
ਪਹਿਲਾਂ ਕਿਸੇ ਕੇਸ 'ਚ ਇਨਵੋਲਵ ਹੈ?
ਨਹੀਂ, ਅਜੇ ਮੈਂ ਨਹੀਂ ਅਹ, ਇਹਦੇ ਗੋ ਥਰੂ ਹੋਇਆ। ਅਹ, ਵੈਸੇ ਨਹੀਂ, ਹੋਰ ਕਿਸੇ ਕੇਸ 'ਚ ਵਾਂਟਡ ਨਹੀਂ ਸੀ।
ਇਹਨੂੰ ਕਿੰਨੇ ਕੁ ਪੈਸੇ ਮਿਲੇ ਫਿਰ?
ਨਹੀਂ, ਅਜੇ ਇਨਵੈਸਟੀਗੇਸ਼ਨ ਚੱਲਦੀ ਵੀ। ਉਸ ਤਰ੍ਹਾਂ ਇਹ ਦੱਸਦਾ ਕਿ ਇਹਨੂੰ ਦੋ ਲੱਖ ਦੀ ਅਹ, ਇਹਨੂੰ ਕਿਹਾ ਗਿਆ ਸੀ।